ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਇਹ ਜਿਹੜੀ ਵੀਡੀਓ ਆ, ਖਾਸ ਕਰਕੇ ਗੋਦੀ ਮੀਡੀਆ ਤੇ ਸਰਕਾਰਾਂ ਤੇ ਆ। ਬੜੇ ਦਿਨਾਂ ਤੋਂ ਜੰਗ ਦੀਆਂ ਗੱਲਾਂ ਚੱਲ ਰਹੀਆਂ ਸੀ, ਹਰ ਪਾਸੇ ਇੱਕ ਡਰ ਦਾ ਤੇ ਸਹਿਮ ਦਾ ਮਾਹੌਲ ਸੀ। ਮਾਵਾਂ ਅਰਦਾਸਾਂ ਕਰ ਰਹੀਆਂ ਸੀ, ਜਿਨ੍ਹਾਂ ਮਾਵਾਂ ਦੇ ਪੁੱਤ ਆ ਜਿਹੜੇ ਸਰਹੱਦਾਂ ਦੇ ਉੱਤੇ ਲੜਾਈ ਲੜ ਰਹੇ ਸੀ, ਤੇ ਮਾਵਾਂ ਨੂੰ ਇਹ ਸੀ ਕਿ ਸਹੀ ਸਲਾਮਤ ਸਾਡੇ ਬੱਚੇ ਆ ਜਿਹੜੇ ਉਹ ਘਰਾਂ ਨੂੰ ਵਾਪਸ ਆ ਜਾਣ। ਪਰ ਦੂਜੇ ਪਾਸੇ ਸਾਡੇ ਗੋਦੀ ਮੀਡੀਆ ਨੇ ਕੋਈ ਕਸਰ ਨਹੀਂ ਛੱਡੀ ਉਹਨਾਂ ਮਾਵਾਂ ਦੇ ਹੌਸਲੇ ਢਾਉਣ ਵਾਲੀ, ਕੋਈ ਕਸਰ ਨਹੀਂ ਛੱਡੀ ਉਹਨਾਂ ਪਰਿਵਾਰਾਂ ਦੇ ਹੌਸਲੇ ਢਾਉਣ ਵਾਲੀ। ਫ੍ਰੀ ਦੀਆਂ ਬਹੁਤ ਸਾਰੀਆਂ ਜਿਹੜੀਆਂ ਅਫਵਾਹਾਂ ਸੁਣਨ ਨੂੰ ਮਿਲੀਆਂ। ਮੈਂ ਅੱਜ ਦੀ ਤਾਜ਼ਾ ਘਟਨਾ ਦੀ ਇੱਕ ਦੀ ਗੱਲ ਕਰਦੀ ਹਾਂ ਕਿ ਅੱਜ ਫਿਰੋਜ਼ਪੁਰ ਤੋਂ ਫੇਰ ਅਫਵਾਹਾਂ ਉੱਠ ਰਹੀਆਂ ਸੀ ਜੀ, ਫਿਰੋਜ਼ਪੁਰ ਦੇ ਵਿੱਚ ਆਹ ਹੋ ਗਿਆ, ਉਹ ਹੋ ਗਿਆ। ਮੈਂ ਅੱਜ ਫਿਰੋਜ਼ਪੁਰ ਦੇ ਵਿੱਚੋਂ ਆਈ ਹਾਂ, ਇੱਕ ਕੇਸ ਦੇ ਵਿੱਚ ਮੈਂ ਗਈ ਸੀ, ਫਿਰੋਜ਼ਪੁਰ ਸ਼ਹਿਰ ਦੇ ਵਿੱਚੋਂ ਲੰਘ ਕੇ ਆਈ ਹਾਂ। ਆਮ ਵਰਗਾ ਮਾਹੌਲ ਸੀ, ਕਿਤੇ ਕੋਈ ਗੱਲਬਾਤ ਨਹੀਂ ਸੀ। ਪਰ ਦੁੱਖ ਇਸ ਗੱਲ ਦਾ ਕਿ ਸਾਡਾ ਗੋਦੀ ਮੀਡੀਆ ਜਿਹੜਾ ਇਹਨਾਂ ਚੀਜ਼ਾਂ ਨੂੰ ਇੰਨਾ ਕੁ ਹੁਲਾਰਾ ਦੇ ਰਿਹਾ ਕਿ ਨਾ ਚਾਹੁੰਦਿਆਂ ਹੋਇਆਂ ਵੀ ਉਹ ਮਾਹੌਲ ਕ੍ਰੀਏਟ ਕਰਨਾ ਚਾਹੁੰਦਾ। ਹੈਰਾਨੀ ਹੁੰਦੀ ਆ ਸਾਨੂੰ। ਮੈਂ ਗੋਦੀ ਮੀਡੀਆ ਨੂੰ ਇੱਕ ਸਵਾਲ ਕਰਨਾ ਚਾਹੁੰਦੀ ਆ, ਸਰਕਾਰਾਂ ਨੂੰ ਇੱਕ ਸਵਾਲ ਕਰਨਾ ਚਾਹੁੰਦੀ ਆ। ਪਹਿਲੇ ਨੰਬਰ ਤੇ ਤਾਂ ਗੋਦੀ ਮੀਡੀਆ ਕਦੇ ਉਹਨਾਂ ਮਾਵਾਂ ਦੇ ਚਿਹਰੇ ਆ ਕੇ ਵੇਖੇ ਆ ਜਿਨ੍ਹਾਂ ਮਾਵਾਂ ਦੇ ਪੁੱਤ ਬਾਰਡਰਾਂ ਤੇ ਲੜਾਈ ਲੜ ਰਹੇ ਆ? ਉਹਨਾਂ ਮਾਵਾਂ ਦੀਆਂ ਨਿਗਾਹ ਸਿਰਫ ਤਾਂ ਸਿਰਫ ਖਬਰਾਂ ਤੇ ਆ। ਉਹ ਮਾਵਾਂ ਵੇਖ ਰਹੀਆਂ ਨੇ ਸਾਡੇ ਪੁੱਤ ਕਿਵੇਂ ਆ, ਠੀਕ ਠਾਕ ਆ ਜਾਂ ਕੀ ਗੱਲ ਆ, ਅਰਦਾਸਾਂ ਕਰ ਰਹੀਆਂ ਨੇ, ਸਾਰੇ ਪਾਸੇ ਅਰਦਾਸਾਂ ਹੋ ਰਹੀਆਂ। ਕੱਲ੍ਹ ਸ਼ਾਮ ਨੂੰ ਲੋਕਾਂ ਨੇ ਸੁੱਖ ਦਾ ਸਾਹ ਲਿਆ। ਪਰ ਸੋਚੋ, ਜਿਹੜੇ ਸਾਡੇ ਜਵਾਨ ਸ਼ਹੀਦ ਹੋ ਗਏ, ਉਹਨਾਂ ਪਰਿਵਾਰਾਂ ਦੇ ਭਾਅ ਦੀ ਤਾਂ ਜੰਗ ਉਹਨਾਂ ਦੇ ਪਰਿਵਾਰ ਲਈ ਲੱਗ ਗਈ, ਉਹਨਾਂ ਦੇ ਪੁੱਤ ਵਾਪਸ ਨਹੀਂ ਆਉਣੇ। ਕਹਿੰਦੇ ਜੰਗਾਂ ਯੁੱਧਾਂ ਦੇ ਮਗਰੋਂ, ਜੰਗਾਂ ਯੁੱਧਾਂ ਦੇ ਮਗਰੋਂ ਸਮਝੌਤੇ ਹੁੰਦੇ ਵੇਖੇ ਮੈਂ, ਲੀਡਰ ਆ ਜਿਹੜੇ ਚਿੱਟੇ ਲਿਬਾਸ ਪਾ ਕੇ ਖੂਬਸੂਰਤ ਚਿਹਰਿਆਂ ਦੇ ਉੱਤੇ ਬਹਿੰਦੇ ਵੇਖੇ ਮੈਂ, ਇੱਕ ਗੱਲ ਕਹਿੰਦੇ ਵੇਖੇ ਮੈਂ, ਅਸੀਂ ਉਹਨਾਂ ਸੂਰਬੀਰ ਯੋਧਿਆਂ ਨੂੰ ਸਲੂਟ ਕਰਦੇ ਹਾਂ ਜਿਹੜੇ ਦੇਸ਼ ਤੋਂ ਕੁਰਬਾਨ ਹੋ ਗਏ, ਪਰ ਕਦੇ ਇਹ ਨਹੀਂ ਸੋਚਿਆ ਜਿਗਰ ਦੇ ਟੁਕੜੇ ਕਿਹਨਾਂ ਦੇ ਜਾਂਦੇ ਨੇ। ਕਦੇ ਇਹ ਚੀਜ਼ ਨਹੀਂ ਤੱਕੀ।
ਸਮਝੌਤੇ ਹੋ ਗਏ, ਪੁੱਛ ਕੇ ਵੇਖੋ ਉਹਨਾਂ ਪਰਿਵਾਰਾਂ ਨੂੰ ਜਿਹੜੇ ਆ ਤਿੰਨਾਂ ਚਾਰਾਂ ਦਿਨਾਂ ਦੇ ਵਿੱਚ ਵਿੱਚ ਪਰਿਵਾਰ ਉਜੜੇ ਨੇ, ਜਾਂ ਜਿਨ੍ਹਾਂ ਦੇ ਘਰਾਂ ਤੇ ਡਰੋਨ ਡਿੱਗੇ ਨੇ, ਜਾਂ ਜਿਨ੍ਹਾਂ ਮਾਵਾਂ ਦੇ ਪੁੱਤ ਬਾਰਡਰਾਂ ਤੇ ਜ਼ਖਮੀ ਹੋ ਗਏ, ਜਾਂ ਜਿਨ੍ਹਾਂ ਮਾਵਾਂ ਦੇ ਪੁੱਤ ਬਾਰਡਰਾਂ ਤੇ ਸ਼ਹੀਦ ਹੋ ਗਏ। ਕਹਿੰਦੇ ਜੇ ਵਪਾਰ ਕਰਨਾ ਤਾਂ ਗੁਜਰਾਤ ਵਾਲੀ ਸਾਈਡ ਤੋਂ ਬਿਜ਼ਨਸ ਹੋਊਗਾ, ਜੇ ਲੜਾਈ ਲੜਨੀ ਆ ਤਾਂ ਪੰਜਾਬ ਵਾਲੀ ਸਾਈਡ ਤੋਂ ਹੋਊਗੀ। ਜੇ ਗੱਲ ਬਾਰਡਰਾਂ ਤੇ ਸ਼ਹੀਦੀਆਂ ਦੇਣ ਦੀ ਆਉਂਦੀ ਆ ਤਾਂ ਪੰਜਾਬ ਨੂੰ ਅੱਗੇ ਕੀਤਾ ਜਾਂਦਾ, ਜੇ ਗੱਲ ਨੌਕਰੀਆਂ ਦੇਣ ਦੀ ਆਉਂਦੀ ਆ ਤਾਂ ਯੂਪੀ ਬਿਹਾਰ ਨੂੰ ਅੱਗੇ ਕੀਤਾ ਜਾਂਦਾ, ਜੇ ਗੱਲ ਬਿਜ਼ਨਸ ਕਰਨ ਦੀ ਆਉਂਦੀ ਆ ਤਾਂ ਗੁਜਰਾਤ ਨੂੰ ਅੱਗੇ ਕੀਤਾ ਜਾਂਦਾ। ਬੜੇ ਵਧੀਆ ਮੈਂ ਬਹੁਤ ਸਾਰੇ ਲੋਕਾਂ ਦੇ ਮੈਸੇਜ ਕੀਤੇ, ਮੈਂ ਪੜ੍ਹੇ, ਜਿਨ੍ਹਾਂ ਦੇ ਵਿੱਚ ਲੋਕਾਂ ਨੇ ਕਿਹਾ ਕਿ ਅੱਜ ਸਾਡੀ ਸਮੁੱਚੀ ਲੀਡਰਸ਼ਿਪ ਨੂੰ ਸਾਡੇ ਨੌਜਵਾਨਾਂ ਤੋਂ ਅੱਗੇ ਹੋਣਾ ਚਾਹੀਦਾ। ਇਹ ਗੱਲ ਦੇ ਵਿੱਚ ਰਤਾ ਭਰ ਵੀ ਝੂਠ ਨਹੀਂ ਸੀ। ਕਿਉਂ? ਮਾਵਾਂ ਦੇ ਪੁੱਤ ਮਰ ਜਾਂਦੇ ਨੇ, ਸਰਕਾਰਾਂ ਚੱਲਦੀਆਂ ਰਹਿੰਦੀਆਂ ਨੇ। ਸਮਝੌਤੇ ਕਰਨ ਤੋਂ ਪਹਿਲਾਂ, ਸਮਝੌਤੇ ਲਿਖਣ ਤੋਂ ਪਹਿਲਾਂ ਇਹ ਚੀਜ਼ ਸੋਚਿਆ ਕਰੋ ਕਿ ਚਾਹੇ ਪੁੱਤ ਇੱਧਰ ਦਾ ਮਰਦਾ, ਚਾਹੇ ਪੁੱਤ ਉੱਧਰ ਦਾ ਮਰਦਾ, ਚਾਹੇ ਲਹਿੰਦੇ ਦਾ ਮਰਦਾ ਤੇ ਚਾਹੇ ਚੜ੍ਹਦੇ ਪੰਜਾਬ ਦਾ ਮਰਦਾ, ਮਾਂ ਦਾ ਇੱਕ ਪੁੱਤ ਜਾਂਦਾ। ਵੀਹ ਸਾਲ ਲੱਗ ਜਾਂਦੇ ਉਸ ਮਾਂ ਨੂੰ ਆਪਦਾ ਬੱਚਾ ਪਾਲਣ ਤੇ। ਚੱਪੇ ਮਿਣ ਮਿਣ ਮਾਵਾਂ ਪੁੱਤ ਜਵਾਨ ਕਰਦੀਆਂ ਨੇ, ਪਰ ਜਦੋਂ ਉਹ ਪੁੱਤਾਂ ਦੀਆਂ ਲਾਸ਼ਾਂ ਤਿਰੰਗਿਆਂ 'ਚ ਲਿਪਟ ਕੇ ਘਰਾਂ ਨੂੰ ਆਉਂਦੀਆਂ ਨਾ, ਤੇ ਦੇਖੋ ਧੰਨ ਜਿਗਰੇ ਉਹਨਾਂ ਮਾਵਾਂ ਦੇ, ਧੰਨ ਜਿਗਰੇ ਉਹਨਾਂ ਮਾਵਾਂ ਦੇ, ਉਹ ਫੇਰ ਵੀ ਸਲੂਟ ਮਾਰਦੀਆਂ ਨੇ, ਕੰਬਦੇ ਹੱਥਾਂ ਨਾਲ ਪੁੱਤਾਂ ਨੂੰ ਸਲੂਟ ਮਾਰ ਕੇ ਵਿਦਾਇਗੀ ਦਿੰਦੀਆਂ ਨੇ। ਅੰਦਰ ਭਲਾ ਰੋਂਦਾ, ਢਿੱਡ ਭਲਾ ਮਾਂ ਦਾ ਰੋਂਦਾ, ਪਰ ਉਹ ਦੁਨੀਆ ਨੂੰ ਕਹਿੰਦੀ ਆ ਮੈਨੂੰ ਮਾਣ ਆ ਮੇਰਾ ਪੁੱਤ ਦੇਸ਼ ਲਈ ਕੁਛ ਕਰਕੇ ਗਿਆ। ਇੱਕ ਦਿਨ ਤੁਹਾਡਾ ਬੱਚਾ ਤੁਹਾਡੀਆਂ ਅੱਖਾਂ ਤੋਂ ਦੂਰ ਹੋ ਜੇ ਨਾ, ਤੁਸੀਂ ਅੰਨ੍ਹੇ ਹੋ ਜਾਓਗੇ, ਤੁਹਾਨੂੰ ਦਿਸਣਾ ਕੁਛ ਨਹੀਂ ਗੋਦੀ ਮੀਡੀਆ ਨੂੰ ਜਾਂ ਉਹਨਾਂ ਲੀਡਰਾਂ ਨੂੰ ਜਿਹੜੇ ਸਾਡੇ ਤੇ ਰਾਜ ਕਰਦੇ ਨੇ। ਧੰਨ ਜਿਗਰਾ ਉਹਨਾਂ ਮਾਵਾਂ ਦਾ ਜਿਨ੍ਹਾਂ ਦੇ ਗਏ ਨਹੀਂ ਮੁੜ ਕੇ ਆਉਂਦੇ। ਤੇ ਇਹ ਦੁੱਖ ਕਿਹਨਾਂ ਨੂੰ ਹੁੰਦਾ? ਜਾਂ ਤਾਂ ਜਿਹੜਾ ਉਸ ਦਰਦ ਦੇ ਵਿੱਚ ਦੀ ਲੰਘਿਆ ਹੋਵੇ, ਉਸ ਦਰਦ ਦੇ ਵਿੱਚ ਦੀ ਗੁਜ਼ਰਿਆ ਹੋਵੇ, ਕਿਸੇ ਦਾ ਆਪਣਾ ਉਹ ਤੋਂ ਦੂਰ ਹੋਇਆ ਹੋਵੇ। ਦੂਜੇ ਦੇ ਘਰੇ ਲੱਗੀ ਬਸੰਤਰ ਦੀਂਹਦੀ ਆ, ਜਦੋਂ ਆਪਦੇ ਘਰੇ ਲੱਗਦੀ ਆ ਉਦੋਂ ਪਤਾ ਲੱਗਦਾ। ਸੋ ਮੈਂ ਗੋਦੀ ਮੀਡੀਆ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਆ ਕਿ ਜੇ ਸ਼ਾਂਤੀ ਦਾ ਮਾਹੌਲ ਆ ਤੇ ਸ਼ਾਂਤੀ ਦਾ ਬਣਿਆ ਰਹਿਣ ਦਿਓ, ਨਾ ਅਫਵਾਹਾਂ ਫੈਲਾਓ।
ਨਾ ਉਹਨਾਂ ਮਾਵਾਂ ਦੇ ਚਿਹਰਿਆਂ ਦੀਆਂ ਖੁਸ਼ੀਆਂ ਖੋਵੋ ਜਿਨ੍ਹਾਂ ਮਾਵਾਂ ਦੇ ਚਿਹਰਿਆਂ ਤੇ ਦੁਬਾਰਾ ਕੱਲ੍ਹ ਸ਼ਾਮ ਦੀ ਰੌਣਕ ਆਈ ਆ ਵੀ ਜੰਗਾਂ ਹਟ ਗਈਆਂ, ਸਾਡੇ ਪੁੱਤ ਸੇਫ ਨੇ ਬਾਰਡਰਾਂ ਤੇ। ਜੇ ਉਹ ਪੁੱਤ ਬਾਰਡਰਾਂ ਤੇ ਨਾ ਨਾ ਖੜਨ, ਜੇ ਸਿੱਖ ਰੈਜ਼ੀਡੈਂਟ ਅੱਗੇ ਹੋ ਕੇ ਨਾ ਨਾ ਲੜੇ, ਤੇ ਕਿਸੇ ਨੇ ਲੜਨਾ ਨਹੀਂ। ਤੁਸੀਂ ਇਹ ਵੇਖ ਲਓ, ਆ ਜੰਗ ਯੁੱਧ ਦਾ ਮਾਹੌਲ ਬਣਿਆ ਜੰਗ ਦਾ, ਤਾਂ ਹਰ ਪਾਸੇ ਵੱਲੋਂ ਇੱਕ ਹੀ ਪੋਸਟ ਪਾਈ ਜਾ ਰਹੀ ਸੀ, ਚਾਹੇ ਹਿੰਦੂ ਵੀਰ ਆ ਚਾਹੇ ਸਿੱਖ ਵੀਰ ਆ। ਪ੍ਰਾਊਡ ਵੀ ਸਿੱਖ ਦੀ ਪੋਸਟ ਸੀ। ਹਰ ਪਾਸੇ ਇੱਕ ਹੀ ਗੱਲ ਕਹੀ ਜਾਂਦੀ ਸੀ, ਸਾਡੇ ਸਿੱਖਾਂ ਨੇ ਬਲੀਦਾਨ ਦੇ ਕੇ ਅੱਗੇ ਸਾਡੇ ਦੇਸ਼ ਨੂੰ ਬਚਾਇਆ। ਅਸੀਂ ਚੇਤੇ ਕਦੋਂ ਆਉਂਦੇ ਆ? ਜਦੋਂ ਕੋਈ ਭੀੜ ਪੈਂਦੀ ਆ, ਕੋਈ ਆਫਤ ਆਉਂਦੀ ਆ। ਤੇ ਨਹੀਂ ਕੀ ਕਿਹਾ ਜਾਂਦਾ, ਸਾਡਾ ਨਿਸ਼ਾਨ ਸਾਹਿਬ ਝੁਲਾਉਣ ਤੇ ਵੀ ਸਾਨੂੰ ਖਾਲਿਸਤਾਨੀ, ਅੱਤਵਾਦੀ, ਪੱਖਵਾਦੀ, ਮਾਓਵਾਦੀ ਦੱਸਿਆ ਜਾਂਦਾ। ਸੋ ਮੇਰੀ ਗੋਦੀ ਮੀਡੀਆ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਵਿਊਆਂ ਦੇ ਚੱਕਰਾਂ 'ਚ ਭਰਾਵੋ ਇਸ ਤਰ੍ਹਾਂ ਦੀਆਂ ਖਬਰਾਂ ਨਾ ਫੈਲਾਓ। ਮਾਹੌਲ ਬਹੁਤ ਵਧੀਆ, ਇਸ ਮਾਹੌਲ ਨੂੰ ਦੁਬਾਰਾ ਵਿਗਾੜਨ ਦੀ ਕੋਸ਼ਿਸ਼ ਨਾ ਕਰੋ। ਜੇ ਮਾਹੌਲ ਵਿਗੜਦਾ ਤਾਂ ਗੋਦੀ ਮੀਡੀਆ ਦੀ ਬਦੌਲਤ ਵਿਗੜੂਗਾ। ਬਹੁਤ ਸਾਰੇ ਮੀਡੀਆ ਚੈਨਲ ਇਸ ਤਰ੍ਹਾਂ ਦੇ ਆ ਜਿਨ੍ਹਾਂ ਦੀ ਮੈਂ ਸ਼ਲਾਘਾ ਕਰਨੀ ਚਾਹੁੰਦੀ ਹਾਂ, ਜਿਵੇਂ ਕਿ ਸੁਖਵਿੰਦਰ ਸਿੰਘ ਫਿਰੋਜ਼ਪੁਰ ਤੋਂ ਆ ਮੁੰਡਾ, ਸਤਿਕਾਰਯੋਗ ਆ। ਉਹ ਵੀਰ ਨੇ ਬੜੀ ਵਧੀਆ ਗਰਾਊਂਡ ਲੈਵਲ ਦੀ ਖਬਰ ਦਿੰਦਾ ਰਿਹਾ, ਅਪਡੇਟ ਦਿੰਦਾ ਰਿਹਾ, ਉਹਨੇ ਕੋਈ ਭੜਕਾਊ ਬਿਆਨਬਾਜ਼ੀ ਨਹੀਂ ਕੀਤੀ। ਸੋ ਕਈ ਇਸ ਤਰ੍ਹਾਂ ਦੇ ਆ ਜਿਨ੍ਹਾਂ ਨੇ ਕਿਹਾ ਕਿ ਸ਼ਾਂਤੀ ਬਣਾਉਣ ਦੀ ਲੋੜ ਆ, ਘਬਰਾਉਣ ਦੀ ਲੋੜ ਨਹੀਂ। ਕਈ ਇਸ ਤਰ੍ਹਾਂ ਦੇ ਕਹਿੰਦੇ ਬਸ ਚੰਦ ਮਿੰਟਾਂ ਦੀ ਖੇਡ ਰਹਿ ਗਈ ਆ। ਨਹੀਂ, ਐਂ ਨਾ ਕਰੋ। ਵਕਤ ਚੰਗਾ ਮਾੜਾ ਹੁੰਦਾ, ਹੋ ਸਕਦਾ ਮਾੜਾ ਹਾਲਾਤ ਬਹੁਤ ਹੋਵੇ, ਪਰ ਉਹਨਾਂ ਮਾਵਾਂ ਨੂੰ ਅੱਜ ਤੁਹਾਡਾ ਇੱਕ ਹੌਸਲਾ ਕਾਫੀ ਆ ਜਿਨ੍ਹਾਂ ਮਾਵਾਂ ਦੇ ਪੁੱਤ ਬਾਰਡਰਾਂ ਤੇ ਲੜ ਰਹੇ ਆ। ਸੋ ਇਸ ਗੱਲ ਨੂੰ ਯਾਦ ਰੱਖਿਓ।